ਸਰ ਅੱਜ ਵੀ ਮੋਹੱਲਾ ਬਾਪੂ ਪਰਮਦਰ। ਜਿਹੜਾ ਅੱਜ ਰਮ ਕੋਰਡ ਵਿੱਚ ਇਹ ਜੀਓ ਹੋਰ ਦੇਖ ਰਹੇ ਆ ਕਿ ਬਹੁਤ ਸਾਰਾ ਜਿਹੜਾ ਕੰਮ ਹੈ ਜਿਹੜਾ ਹੋ ਰਿਹਾ ਹੈ ਤੇ ਕੀ ਕਰਨਾ ਚਾਹੀਦਾ ਕਿ ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਹੋ ਰਹੇ ਨੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਇੱਥੇ ਸਾਡੇ ਸੀਵਰ ਦੀ ਇੱਕ ਦਿੱਕਤ ਸੀ। ਇੱਕ ਸੀਵਰ ਜਿਹੜਾ ਬਿਲਕੁਲ ਬਲੌਕ ਸੀ ਚੱਲ ਨਹੀਂ ਸੀ ਰਿਹਾ। ਤੇ ਅੱਜ ਤੋਂ ਕੋਈ ਮਹੀਨਾ ਤੋਂ ਪਹਿਲਾਂ ਕਾਫੀ ਦਿਨ ਮਹੀਨੇ ਤੋਂ ਲੱਗੇ ਨੇ ਬੰਦੇ ਰੈਗੂਲਰ ਆ ਵਾਰਡ ਦੇ 25 ਨੰਬਰ ਤੋਂ ਐਸਜੀਓ ਸਾਹਿਬ ਐਕਸੀਲੈਂਸ ਸਾਹਿਬ ਦਾ ਬਹੁਤ ਧੰਨਵਾਦ। ਇਹਨੇ ਪੱਕੇ ਬੰਦੇ ਇੱਥੇ ਲਾਏ ਹੋਏ ਨੇ। ਉਹਨਾਂ ਨੇ ਆ ਕੇ ਦੇਖਿਆ ਸੀ ਸਾਰਾ ਚਲਾ ਕੇ ਤੇ ਇੱਕ ਮਹੀਨਾ ਬਹੁਤ ਜ਼ਿਆਦਾ ਦਿੱਕਤ ਸੀ ਇਹ ਚੱਲ ਨਹੀਂ ਸੀ ਰਿਹਾ ਫਿਰ ਇਹਨਾਂ ਨੇ ਪਰਸੋਂ ਤੋਂ ਫੇਰ ਦੇਖਿਆ ਕਿ ਨਹੀਂ ਚੱਲਾ ਫਿਰ ਅੱਜ ਅਸੀਂ ਰਿਕੁਐਸਟ ਕੀਤੀ ਸਾਡੇ ਕਮੇਟੀ ਘਰ ਦੇ ਪ੍ਰਧਾਨ ਸਰਦਾਰ ਬਲੀ ਸਿੰਘ ਪਾੜਾ ਜੀ ਨੂੰ ਉਹਨਾਂ ਨੇ ਫਿਰ ਐਸਡੀਓ ਸਾਹਿਬ ਨੇ ਐਕਸ਼ਨ ਡਿਊਟੀ ਲਾਈ ਤੇ ਜਾ ਕੇ ਉਹਦੇ ਉੱਥੇ ਜਿਹੜੀਆਂ ਪਾਈਪਾਂ ਜਿਹੜੀਆਂ ਨੰਨੀਆਂ ਪਾਈਆਂ ਜਾਣ ਤੇ ਅੱਜ ਉਹਨਾਂ ਦੇ ਸਹਿਯੋਗ ਨਾਲ ਐਸਡੀਓ ਸਾਹਿਬ ਦੇ ਪਾੜਾ ਸਾਹਿਬ ਦੇ ਐਕਸ਼ਨ ਸਾਹਿਬ ਦੇ ਸਹਿਯੋਗ ਨਾਲ ਅੱਜ ਸਾਰਾ ਜਿਹੜਾ ਵਾ ਸੀ ਰੰਗ ਕੰਮ ਚੱਲ ਰਿਹਾ ਹੈ ਸਾਡੇ ਸਰ ਕਿੰਨੀਆਂ ਕਿ ਦਲੀਆਂ ਦਾ ਜਿਹੜਾ ਕੰਮ ਚੱਲ ਗਿਆ ਸਾਡੀਆਂ ਦੋ ਗਲੀਆਂ ਦਾ ਕੰਮ ਚੱਲ ਰਿਹਾ ਦੋਨਾਂ ਦਾ ਸੀਵਰੇਜ ਦਾ ਹੀ ਕੰਮ ਹੈ ਤੇ ਇੱਕ ਜਿਹੜਾ ਕੰਮ ਸਾਡਾ ਅੱਜ ਖਤਮ ਹੋ ਜਾਣਾ ਤੇ ਅਸੀਂ ਮੰਡੀਕ ਦੂਸਰੀ ਨਵੀਂ ਗਲੀ ਸਟਾਰਟ ਕਰ ਦਾਂਗੇ ਸਰ ਬਰਸਾਤਾ ਦੇ ਦਿਨੇ ਵੀ ਆ ਰਹੇ ਨੇ ਕਿਸ ਤਰ੍ਹਾਂ ਦੇ ਜਿਹੜੇ ਹੋਰ ਕੰਮ ਕਰਾ ਦੇ ਕਰੇ ਤੁਹਾਡੇ ਕੋਲ ਸਾਡੇ ਵੱਲੋਂ ਅਸੀਂ ਹੁਣ ਤੁਸੀਂ ਦੇਖਿਆ ਹੋਣਾ ਬ੍ਰਹਮਪੁਰ ਰੋਡ ਤੇ ਲਾਈਟਾਂ ਦੀ ਕਾਫੀ ਦਿੱਕਤ ਸੀ ਰੋਡ ਸਾਰਾ ਬੰਦ ਸੀ ਕਿ ਬਾਗ ਲਾਗੇ ਕਾਫੀ ਚੋਰੀਆਂ ਦੀਆਂ ਘਟਨਾਵਾਂ ਵੀ ਹੁੰਦੀਆਂ ਸੀ ਤੇ ਉਹ ਵੀ ਬਲਜੀਤ ਸਿੰਘ ਪਾੜਾ ਜੀ ਦੀ ਅਸੀਸ ਸਹਿਯੋਗ ਨਾਲ ਆਪਣੇ ਭਰਮਪੁਰ ਰੋਡ ਤੋਂ ਗੁਜਰਾਸਪੁਰ ਸਕੂਲ ਤੱਕ ਸਾਰੀਆਂ ਨਵੀਆਂ ਲਾਈਟਾਂ ਐ ਲੀਡੀ ਲਾਈਟਾਂ ਲਗਾਈਆਂ ਨੇ ਜਿਨ੍ਹਾਂ ਰਾਹਗੀਰਾਂ ਨੂੰ ਪਰੇਸ਼ਾਨੀ ਨਾ ਆਵੇ ਅਰਜਿੰਦਰਾ ਗਾਰਡਨ ਦੇ ਵੀ ਜਿਹੜੇ ਲੋਕ ਰਹਿੰਦੇ ਸੀ ਅਸੀਂ ਨੇਰੇ ਚ ਸੀ ਉਹ ਵੀ ਸਾਰੀਆਂ ਲਾਈਟਾਂ ਨਾਲ ਸੀ ਰੋਡ ਜਿਹੜਾ ਚਲਾਤਾ ਸਾਰਾ ਸਰ ਪਿਛਲੇ ਦਿਨੇ ਜਿਹੜਾ ਹੈ ਨਾ ਕੁੜੇ ਦਿਨ ਪਹਿਲਾਂ ਜਿਹੜਾ ਬੜੀ ਖਬਰ ਵਾਇਰਲ ਹੋਈ ਸੀ ਕਿ ਰਾਮਬੀਲਾ ਗਰਾਉਂਡ ਵਿੱਚ ਜਿਹੜਾ ਹੈ ਉਹ ਕੁੜੀਆਂ ਟੀਲ ਲੱਗੀਆਂ ਹੋਏ ਸਨ ਨਾਲ ਨਾਲ ਕਿਹੜੀਆਂ ਬੜੋਤੀਆਂ ਸਨ ਤੇ ਦੁਬਾਰਾ ਤੁਹਾਡੀ ਦਵਾਈ ਵਿੱਚ ਜਿਹੜਾ ਹੈ ਕੰਮ ਬੜੀ ਵਧੀਆ ਤਿੱਕਣਾ ਕੀਤਾ ਗਿਆ ਤੇ ਕੀ ਕਰਨਾ ਚਾਹੀਦਾ ਉਹਦੀ ਤਾਂ ਸਿਰ ਦਿੱਕਤ ਸੀ ਕਿ ਜਿਹੜਾ ਨਾਲਾ ਸੀ ਉਹ ਸਾਰੇ ਮਤਲਬ ਭਰਮਪੁਰ ਰੋੜ ਤੋਂ ਬਰਨਾਲਾ ਤੋਂ ਪਤਾ ਪਾਣੀ ਆਂਦਾ ਨਾ ਸਰੋਂ ਨਾਲੇ ਥਾਣੀ ਖਿੱਚਿਆ ਜਾਂਦਾ ਉਹ ਉਹ ਨਾਲੇ ਦੇ ਵਿੱਚ ਕੀ ਹੈਗਾ ਕਿ ਵਿੱਚ ਘਰ ਜਾ ਕੇ ਇੱਕ ਦਰਕਤ ਜਿਹਦੇ ਕਰਕੇ ਡੱਕਾ ਲੱਗਦਾ ਸੀ ਬਟ ਸਦੋਂ ਹਨੂ ਮੱਲੇ ਵਾਲਿਆਂ ਨੇ ਕਹਿੰਦੀ ਸਫਾਈ ਕਰਾਈ ਜਾਏ ਅਸੀਂ ਪਹਿਲਾਂ ਵੀ ਕਰਵਾਂਦੇ ਰਿਹਾ ਰੈਗੂਲਰ ਤੇ ਹੁਣ ਅਸੀਂ ਪਹਿਲਾਂ ਸੜਕ ਦੇ ਨਾਲੇ ਸਾਫ ਕਰਵਾ ਰਹੇ ਸੀ ਤੇ ਜਦੋਂ ਸਾਡੇ ਧਿਆਨ ਚ ਆਇਆ ਕਿ ਉਹ ਨਾਲੇ ਦੀ ਵੀ ਦਿੱਕਤ ਜ਼ਿਆਦਾ ਤੇ ਫਿਰ ਪੜਾ ਸਾਬਜੀ ਦਾ ਬਲਦੀਪ ਪਾੜੀ ਦਾ ਫੋਨ ਸਾਨੂੰ ਆਇਆ ਸੀ ਕਿ ਪਹਿਲਾਂ ਆਪਣੇ ਸਾਰੇ ਲੇਬਰ ਜਿਹੜੀ ਆ ਸਫਾਈ ਸੇਵਕ ਲਗਾ ਕੇ ਪਹਿਲਾਂ ਉਹ ਨਾਲਾ ਜਿਹੜਾ ਉਹ ਸਾਫ ਕਰਾਇਆ ਜਾਏ ਤੇ 3 ਦਿਨ ਹੋ ਗਏ ਨੇ ਉਹ ਕੰਮ ਚੱਲ ਰਿਹਾ ਜੀ ਉੱਥੇ ਤਰਫੋਂ ਤੇ ਲੋਕੜੀ ਪੁਛਤੇ ਕਿ ਹਾਂ ਜੀ ਕੀ ਵਾਤੇ ਚ ਰਹੀ ਹੈ ਮਹਾਦੇ ਨੇ ਕਾਫੀ ਜਾ ਰਹੇ ਨੇ ਤੇ ਲੋਕ ਪਸੰਦ ਵੀ ਕਰ ਰਹੇ ਨੇ ਤੇ ਗੱਲ ਕਰੀ ਤਾਂ ਕਾਂਗਰਸ ਸਰਕਾਰ ਦੇ ਪਿਛਲੇ ਵੀ ਸਾਲਾਂ ਚ ਕੀ ਤੇ ਐਸਾ ਲੱਗਦਾ ਬੜੇ ਕੰਮ ਕੀ ਕੀ ਦੇ ਦਿੱਤੀ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਡੀ ਉਮਰ ਵੀ ਮੇਰੇ ਖਾਂ 40 ਪਲੱਸ ਹੋਣੀ ਹੈ ਤੇ ਮੈਂ ਵੀ 35 ਦੇ ਲੱਗੇ ਸ਼ੱਕੇ ਚਲਾ ਗਿਆ ਕਿ ਜਿਹੜਾ ਰਾਮਲੀਲਾ ਦੀ ਜਿਹੜੀ ਸੜਕ ਆ ਜਿਹੜੀ ਗਰਾਊਂਡ ਜਿੱਥੇ ਰਾਮਲੀਲਾ ਹੁੰਦੀ ਸੀ ਕਿੰਨੀ ਵਾਰ ਜਿਹੜੇ ਹੁਣ ਅੱਤੀ ਹਲਕਾ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ ਉਹ ਮੰਤਰੀ ਵੀ ਰਹੇ ਐਮਐਲਏ ਵੀ ਰਹੇ ਉਹਨਾਂ ਕੋਲ ਅੱਜ ਤੱਕ ਤੇ ਕਦੀ ਰੋਡ ਦੇਖਿਆ ਨਹੀਂ ਸੀ ਗਿਆ ਤੇ ਪੜਾ ਸਾਹਿਬ ਜਦੋਂ ਦੋ ਸਾਲਾਂ ਚ ਐਮਐਲਏ ਬਣੇ ਨੇ ਪਹਿਲ ਦੇ ਆਧਾਰ ਤੇ ਉਹ ਸੜਕ ਬਣਾ ਕੇ ਦਿੱਤੀ ਕਿ ਜਿਹਦੇ ਨਾਲ ਜਦੋਂ ਉੱਥੇ ਰਾਮਨੀਲਾ ਹੁੰਦੀ ਆ ਕਿ بارش ਪੈ ਜਾਂਦੀ ਰਹੀ ਸੀ ਤੇ ਰਾਮਨੀਲਾ ਕਰਨ ਚ ਵੀ ਦਿੱਕਤ ਆਂਦੀ ਸੀ ਤੇ ਪੜਾ ਸਾਹਿਬ ਨੇ ਆਪਣੀ ਪਹਿਲੀ ਟਨਿਓਰਤੀ ਸਾਰਾ ਆਪਣਾ ਕਰਕੇ ਦੇ ਉਹ ਸੜਕ ਜਿਹੜੀ ਵਧੀਆ ਬਣਾ ਕੇ ਦਿੱਤੀ ਉਹਨਾਂ ਨੂੰ ਤੇ ਹੁਣ ਅਸੀਂ ਉਹ ਗਲੀ ਚ ਗਏ ਸੀ ਉਹ ਕਹਿੰਦੇ ਲਾਈਟਾਂ ਵੀ ਕਰਾ ਦਿਓ ਤੇ ਮੌਕੇ ਤੇ ਪੜਾ ਸਾਹਿਬ ਨੂੰ ਫੋਨ ਕੀਤਾ ਲਾਈਟਾਂ ਮੌਕੇ ਤੇ ਲਗਵਾ ਕੇ ਆਂਦੀ ਉਹਨਾਂ ਨੇ ਸਰ ਆਨ ਵਾਲੇ ਦਿਨਾਂ ਚ ਹੋਰ ਕਿਹੜੇ ਕਿਹੜੇ ਜਿਹੜੇ ਕੰਮ ਕੀਤੇ ਜਾ ਰਹੇ ਆਨ ਵਾਲੇ ਦਿਨਾਂ ਚ ਸਾਡਾ ਮੇਨ ਦੇ ਪਾਸਾ ਸੀਵਰ ਦਾ ਕਿ ਸੀਵਰ ਸਾਡਾ 100 ਪਲੱਸ ਹੀ ਸਾਰਾ 25 ਨੰਬਰ ਵਾਰਡਸ ਹੋ ਗਿਆ ਹੋ 2-4 ਥੋੜੀ ਗਲੀ ਦੀ ਰਿਪੇਅਰਾਂ ਨੇ ਅਸੀਂ ਉਹ ਵੀ ਜਿਹੜੀਆਂ ਕਰਕੇ ਦੇ ਮੁਕੰਮਲ ਕਰ ਦਾਂਗੇ ਸਫਾਈ ਦੇ ਸਾਡਾ ਡੇਲੀ ਬੰਦੀ ਆਂਦੇ ਨੇ ਸਫਾਈ ਦਾ ਕੋਈ ਦਿੱਕਤ ਨਹੀਂ ਆਦੀ ਸਰ ਆਪਣੇ ਮਹੱਲਾ ਨਿਵਾਸੀਆਂ ਨੂੰ ਕੀ ਸੁਨੇਹਾ ਚਾਹੋਗੇ ਅਸੀਂ ਸੰਦੇਸ਼ ਇਹ ਹੀ ਦੇਣਾ ਚਾਹਾਂਗੇ ਕਿ ਜੇ ਤੁਹਾਨੂੰ ਕੋਈ ਲੱਗਦਾ ਕਿ ਕੋਈ ਦਿੱਕਤ ਹੈ ਸਾਨੂੰ ਦੱਸੋ ਵੈਸੇ ਜੀ ਦਿੱਕਤ ਆਣ ਨਹੀਂ ਦਿੰਦੇ ਆਪਾਂ ਖੁਦ ਸਾਰੀ ਨਜ਼ਰ ਰੱਖਦੇ ਹਾਂ ਪਰ ਫੇਰ ਵੀ ਜੇ ਅਸੀਂ ਜੇ ਅਸੀਂ ਅਹੀਂ ਦੋ ਚਾਰ ਦੀ ਸਾਰੀ ਕਲੀਅਰ ਕਰ ਦਾਂਗੇ ਤੇ ਇੱਕਦਮ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਇੱਕ ਦੋ ਤਿੰਨ ਦਿਨ ਪਹਿਲਾਂ ਦੋ ਤਿੰਨ ਬੰਦੇ ਨੇ ਕਿ ਖਬਰ ਲਗਵਾਈ ਸੀ ਕਿ 25 ਚ ਸੀਵਰ ਬڑے ਬਲਾਕ ਨੇ ਸੀਵਰ ਇਦਾਂ ਨੇ ਉਹ ਚੀਜ਼ਾ ਵੀ ਹੱਲ ਅਸੀਂ ਕਰ ਲਿਆ ਸਾਡੇ ਡਾਕ ਖ ਨੇ ਚੌਂਕ ਤੋਂ ਜਿਹੜਾ ਅੰਦਰ ਆਈਏ ਅਸੀਂ ਸਾਡੇ ਘਰਾਂ ਵੱਲ ਜਿੱਥੇ ਮੇਰਾ ਘਰ ਹੈਗਾ ਉਥੋਂ ਤੱਕ ਇੱਕ ਸਾਡੇ ਦਰਸ਼ਨ ਅੰਕਲ ਨੇ ਰਮੇਸ਼ ਗੁਪਤਾ ਜੀ ਨੇ ਰਜਿੰਦਰ ਝੋਰ ਜੀ ਨੇ ਸੀਨੀਅਰ ਸਿਟੀਜ਼ਨ ਨੇ ਸਾਡੇ ਉਹ ਜਿਨ੍ਹਾਂ ਨੇ ਖਬਰ ਲਗਵਾਈ ਸੀ ਜੀ ਬਾਰ ਨੰਬਰ 25 ਚ ਜੀ ਸੀਵਰ ਬڑے ਬਲਾਕ ਨੇ ਉਹਨਾਂ ਨੂੰ ਵੀ ਪਤਾ ਕਿ ਲਗਾਤਾਰ 3 ਮਹੀਨੇ ਤੋਂ ਦਿਨ ਰਾਤ ਸਵੇਰੇ 5 ਵਜੇ ਬੰਦੇ ਆਉਂਦੇ ਸੀ ਤੇ ਰਾਤ ਵੀ ਲਾ ਕੇ ਕੰਮ ਕਰਦੇ ਸੀ ਸਾਰੀ ਗਾਰ ਤਾਂ ਕੱਢਤੀ ਹੋਈ ਆ ਹੁਣ ਦਿੱਕਤ ਉਹਨਾਂ ਨੂੰ ਐਸਡੀਓ ਸਾਹਿਬ ਤੇ ਐਕਸ਼ਨ ਸਾਹਿਬ ਆਏ ਸੀ ਉਹਨਾਂ ਨੂੰ ਦੱਸਿਆ ਵੀ ਹੱਲ ਸੀ ਕਿ ਨਾਲੀਆਂ ਦਾ ਢਲਾਨ ਜਿਹੜੀ ਅਸੀਂ ਵਿਪਨ ਡਿੱਪੂ ਜਿੱਧਰ ਹੈਗਾ ਉਧਰੋਂ ਸਾਈਡ ਨੂੰ ਕਰ ਦਈਏ ਬਟ ਇਹਨਾਂ ਨੂੰ ਮਸ ਜਲਦੀ ਜੀ ਇਤਰਾਚੇ ਕੰਮ ਹੁੰਦਾ ਨਹੀਂ ਹੈਗਾ ਹੁਣ ਅਸੀਂ ਪਲਾਨ ਕੀਤਾ ਕਿ ਜਿੱਥੇ ਗੱਜਕਰ ਮਰ ਸਕੂਲ ਦੇ ਨਾਲ ਜਿਹੜਾ ਛੱਪੜ ਨੂੰ ਰਾਹ ਜਾਂਦਾ ਜਿੱਥੇ ਪਹਿਲਾਂ ਸਾਰੇ ਮਲਗ ਨਿਕਾਸ ਸੀ ਸੀ ਹੁਣ ਜਦੋਂ ਬਰਸਾਤ ਹਟਦੀਆਂ ਸੀ ਉੱਥੇ ਨਾਲੀ ਬਣਾ ਦਾਂਗੇ ਸਾਰੇ ਟਰਾਨ ਆਪਾਂ ਉਧਰੋਂ ਕੱਢਾਂਗੇ ਜੀ ਆਪਾਂ ਆਪਾਂ ਉਹ ਵੀ ਹੱਲ ਕਰ ਦਾਂਗੇ ਜੀ ਸਰ ਇੰਨੀ ਗਰਮੀ ਹੈ ਗਰਮੀ ਤੇ ਬਾਕੀ ਵੀ ਤੁਸੀਂ ਆਪ ਦੇ ਜਿਹੜੇ ਨਿਬਰ ਦੇ ਨਾਲ ਦੇ ਦੇਖ ਰਹੇ ਹੋ ਕਿ ਸਾਡੀ ਕਿਹੜਾ ਕੰਮ ਰਹਿ ਗਿਆ ਹੈ ਕਿ ਕਿਸ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ ਤੇ ਕਿਸ ਤਰ੍ਹਾਂ ਦੇ ਦੇਉਤੀ ਨਹੀਂ ਗਰਮੀ ਚਲੋ ਜੇ ਸਾਨੂੰ ਲੱਗਦੀ ਹੈ ਮੁਹੱਲੇ ਵਾਲੇ ਨੂੰ ਵੀ ਲੱਗਦੀ ਆ ਗਰਮੀ ਦਾ ਇਹਦੇ 'ਚ ਕੋਈ ਗੱਲ ਨਹੀਂ ਸਾਡੇ ਕਮੇਟੀ ਪ੍ਰਧਾਨ ਜੀ ਨੇ ਜਿਹੜੀ ਡਿਊਟੀ ਲਈ ਹੈ ਕਿ ਪਹਿਲੇ ਪਹਿਲਾਂ ਕੰਮ ਬਾਕੀ ਸਾਰਾ ਕੁਝ ਬਾਅਦ 'ਚ ਅਸੀਂ ਜੋ ਪੜ ਜੋ ਬਲਜੀਤ ਪਾੜਾ ਜੀ ਕਹਿੰਨਗੇ ਸੋਦੇ ਕੰਮ ਕਰਾਂ